ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ ਸੰਗਤ ਜੀ ਅੱਜ ਆਪਾਂ Guru Granth Sahib ji ਦੇ ਅੰਗ ਇੱਕ ਸੌ ਚੌਦਾਂ ਤੋਂ ਲੈ ਕੇ ਇੱਕ ਸੌ ਸੋਲਾਂ ਤੱਕ ਸਵੈਮਾਨ ਬਾਣੀ ਤੇ ਵਿਚਾਰ ਕਰਦੇ ਹਾਂ ਜੀ। ਗੁਰੂ ਅਮਰਦਾਸ ਜੀ ਦੀ ਬਾਣੀ ਅਸ਼ਟਪਦੀਆਂ ਵਿੱਚ ਰਾਗ ਮਾਝ ਵਿੱਚ ਚੱਲ ਰਹੀ ਹੈ ਜੀ। ਮਾਝ ਮਹੱਲਾ ਤੀਜਾ। ਸਤਿਗੁਰ ਸੇਵੀਐ ਵੱਡੀ ਵਡਿਆਈ, ਹਰਿ ਜੀ ਅਚਿੰਤ ਵਸੈ ਮਨ ਆਈ। ਹਰਿ ਜੀਉ ਸਫਲਿਓ ਬਿਰਖ ਹੈ, ਅੰਮ੍ਰਿਤ ਜਿਨ ਪੀਤਾ ਤਿਸ ਤਿਖਾ ਲਹਾਵਣਿਆ। ਹਉ ਵਾਰੀ ਜੀਉ ਵਾਰੀ, ਸਚ ਸੰਗਤ ਮੇਲ ਮਿਲਾਵਣਿਆ। ਹਰ ਸਤ ਸੰਗਤ ਆਪੇ ਮੇਲੈ, ਗੁਰ ਸਬਦੀ ਹਰ ਗੁਣ ਗਾਵਣਿਆ। ਰਹਾਉ। ਹਾਂਜੀ ਸੰਗਤ ਜੀ, ਗੁਰੂ ਅਮਰਦਾਸ ਜੀ ਕਹਿੰਦੇ ਨੇ ਜਦੋਂ ਸਤਿਗੁਰ ਦੀ ਦੱਸੀ ਹੋਈ ਸੇਵਾ ਜੀਵ ਕਰਦੇ ਨੇ ਤਾਂ ਉਹਨਾਂ ਨੂੰ ਵੱਡੀ ਸ਼ੋਭਾ ਮਿਲਦੀ ਆ, ਤਾਂ ਪਰਮਾਤਮਾ ਜੀ ਉਹਨਾਂ ਦੇ ਮਨ ਵਿੱਚ ਅਚਨਚੇਤ ਆ ਕੇ ਵਸ ਜਾਂਦੇ ਨੇ। ਉਹਨਾਂ ਨੂੰ ਪਤਾ ਵੀ ਨਹੀਂ ਹੁੰਦਾ ਕਿ ਕਿਸ ਵਕਤ ਪਰਮਾਤਮਾ ਉਹਨਾਂ ਦੇ ਹਿਰਦੇ ਵਿੱਚ ਵਸ ਜਾਂਦੇ ਨੇ। ਹਰ ਜੀਉ ਸਫਲਿਓ ਬਿਰਖ ਹੈ, ਕਹਿੰਦੇ ਪਰਮਾਤਮਾ ਇੱਕ ਫਲ ਦੇਣ ਵਾਲਾ ਇੱਦਾਂ ਦਾ ਬਿਰਖ ਹੈ ਜਿਸ ਨੂੰ ਕਹਿੰਦੇ ਅੰਮ੍ਰਿਤ, ਅੰਮ੍ਰਿਤ ਰੂਪੀ ਫਲ ਲੱਗਦਾ ਹੈ। ਜੋ ਵੀ ਕਹਿੰਦੇ ਫਿਰ ਇਸ ਅੰਮ੍ਰਿਤ ਰੂਪੀ ਫਲ ਨੂੰ ਚੱਖਦੇ ਨੇ, ਉਹਨਾਂ ਦੀ ਫਿਰ ਕਹਿੰਦੇ ਜਿਹੜੀ ਮਾਇਆ ਦੀ ਪਿਆਸ ਆ ਉਹ ਖਤਮ ਹੋ ਜਾਂਦੀ ਆ। ਕਹਿੰਦੇ ਮੈਂ ਵਾਰੇ ਜਾਵਾਂ ਸੱਚੇ ਪਾਤਸ਼ਾਹ ਤੋਂ, ਪਰਮਾਤਮਾ ਤੋਂ, ਜੋ ਜੀਵ ਨੂੰ ਸਤ ਸੰਗਤ ਵਿੱਚ ਮਿਲਾਉਂਦੇ ਨੇ। ਸਤ ਸੰਗਤ ਦੇ ਵਿੱਚ ਕਹਿੰਦੇ ਪਰਮਾਤਮਾ ਆਪ ਹੀ ਜੀਵ ਨੂੰ ਮਿਲਾਉਂਦੇ ਨੇ, ਜਿੱਥੇ ਫਿਰ ਕਹਿੰਦੇ ਗੁਰੂ ਦੇ ਸ਼ਬਦ ਰਾਹੀਂ ਜੀਵ ਪਰਮਾਤਮਾ ਦੇ ਗੁਣ ਗਾਉਂਦੇ ਨੇ। ਸਤਿਗੁਰ ਸੇਵੀ ਸ਼ਬਦ ਸੁਹਾਇਆ, ਕਹਿੰਦੇ ਜੋ ਜੀਵ ਸਤਿਗੁਰ ਦੀ ਦੱਸੀ ਹੋਈ ਸੇਵਾ ਕਾਰ ਕਰਦੇ ਨੇ, ਫਿਰ ਉਹ ਸਤਿਗੁਰ ਦੇ ਸ਼ਬਦ ਦੇ ਨਾਲ ਉਹਨਾਂ ਦੇ ਜੀਵਨ ਸੰਵਰ ਜਾਂਦੇ ਨੇ। ਜਿਨ ਹਰ ਕਾ ਨਾਮ ਮਨ ਵਸਾਇਆ, ਹਰ ਨਿਰਮਲ ਹਉਮੈ ਮੈਲ ਗਵਾਏ, ਦਰ ਸੱਚੈ ਸੋਭਾ ਪਾਵਣਿਆ।
ਕਹਿੰਦੇ ਜਿਨ੍ਹਾਂ ਨੇ ਮਨ ਦੇ ਵਿੱਚ ਹਰੀ ਦਾ ਨਾਮ ਵਸਾ ਲਿਆ, ਕਹਿੰਦੇ ਕਿਉਂਕਿ ਹਰੀ ਆਪ ਪਵਿੱਤਰ ਆ, ਫਿਰ ਮਨ ਦੇ ਵਿੱਚ ਹਰੀ ਦਾ ਨਾਮ ਵਸਣ ਦੇ ਨਾਲ ਉਹਨਾਂ ਦੇ ਅੰਦਰੋਂ ਹਉਮੈ ਦੀ ਮੈਲ ਖਤਮ ਹੋ ਜਾਂਦੀ ਆ ਤੇ ਉਹ ਫਿਰ ਪਰਮਾਤਮਾ ਦੇ ਦਰ ਤੇ ਸੋਭਾ ਪਾਉਂਦੇ ਨੇ, ਆਦਰ ਪਾਉਂਦੇ ਨੇ। ਬਿਨ ਗੁਰ ਨਾਮ ਨਾ ਪਾਇਆ ਜਾਏ, ਸਿੱਧ ਸਾਧਕ ਰਹੇ ਬਿਲਲਾਏ। ਕਹਿੰਦੇ ਜਿਹੜੇ ਸਿੱਧ ਨੇ ਤੇ ਪੁੱਜੇ ਹੋਏ ਜੋਗੀ ਨੇ, ਕਹਿੰਦੇ ਉਹ ਵੀ ਵਿਰਲਾਪ ਕਰਦੇ ਰਹੇ ਨੇ ਨਾਮ ਲਈ, ਪਰ ਕਹਿੰਦੇ ਗੁਰੂ ਤੋਂ ਬਿਨਾਂ ਨਾਮ ਪਾਇਆ ਨਹੀਂ ਜਾਂਦਾ। ਬਿਨ ਗੁਰ ਸੇਵੈ ਸੁਖ ਨਾ ਹੋਵੀ, ਪੂਰੈ ਭਾਗ ਗੁਰ ਪਾਵਣਿਆ। ਕਹਿੰਦੇ ਗੁਰੂ ਦੀ ਸੇਵਾ ਕੀਤੇ ਤੋਂ ਬਿਨਾਂ ਆਤਮਿਕ ਸੁੱਖ ਨਹੀਂ ਮਿਲਦਾ, ਪਰ ਗੁਰੂ ਵੀ ਵੱਡੇ ਭਾਗਾਂ ਦੇ ਨਾਲ ਹੀ ਪਾਇਆ ਜਾਂਦਾ। ਇਹ ਮਨ ਆਰਸੀ ਕੋਈ ਗੁਰਮੁਖ ਵੇਖੈ, ਮੋਰਚਾ ਨਾ ਲਾਗੈ ਜਾ ਹਉਮੈ ਸੋਖੈ। ਕਹਿੰਦੇ ਵੀ ਜਿਹੜਾ ਇਹ ਮਨ ਆ ਸਾਡਾ, ਕਹਿੰਦੇ ਇੱਕ ਤਰ੍ਹਾਂ ਇਹ ਸ਼ੀਸ਼ੇ ਵਾਂਗ ਆ, ਜਿਸ ਤਰ੍ਹਾਂ ਸ਼ੀਸ਼ੇ 'ਚ ਅਸੀਂ ਮੂੰਹ ਦੇਖਦੇ ਹਾਂ, ਇਸ ਮਨ ਦੇ ਵਿੱਚੋਂ ਅਸੀਂ ਆਪਣੇ ਆਤਮਿਕ ਜੀਵਨ ਨੂੰ ਦੇਖ ਸਕਦੇ ਹਾਂ। ਪਰ ਕਹਿੰਦੇ ਜਦੋਂ ਕੋਈ ਗੁਰੂ ਦੇ ਸਨਮੁਖ ਹੁੰਦਾ, ਫਿਰ ਉਹਦੇ ਅੰਦਰੋਂ ਹਉਮੈ ਦੀ ਜਿਹੜੀ ਮੈਲ ਆ ਖਤਮ ਹੋ ਜਾਂਦੀ ਆ, ਫਿਰ ਉਹਦੇ ਮਨ ਨੂੰ ਜੰਗਾਲ ਨਹੀਂ ਲੱਗਦਾ। ਜਦੋਂ ਮਨ ਨੂੰ ਜੰਗਾਲ ਨਹੀਂ ਲੱਗਿਆ ਹੁੰਦਾ, ਮਨ ਸਾਫ਼ ਹੁੰਦਾ, ਤੇ ਫਿਰ ਜੀਵ ਸ਼ੀਸ਼ੇ ਵਾਂਗ, ਜਿਵੇਂ ਸ਼ੀਸ਼ਾ ਸਾਫ਼ ਹੁੰਦਾ ਤਾਂ ਮੂੰਹ ਦਿਸਦਾ, ਮਨ ਸਾਫ਼ ਹੁੰਦਾ ਤਾਂ ਜੀਵ ਆਪਣੇ ਆਤਮਿਕ ਜੀਵਨ ਦੀ ਪਰਖ ਕਰਦਾ ਮਨ ਵਿੱਚੋਂ ਕਿ ਮੇਰਾ ਕਿਸ ਤਰ੍ਹਾਂ ਦਾ ਆਤਮਿਕ ਜੀਵਨ ਆ। ਅਨਹਤ ਬਾਣੀ ਨਿਰਮਲ ਸ਼ਬਦ ਵਜਾਏ, ਗੁਰ ਸਬਦੀ ਸੱਚ ਸਮਾਵਣਿਆ। ਫਿਰ ਉਹ ਜੀਵ ਜਿਨ੍ਹਾਂ ਦੇ ਮਨ ਨਿਰਮਲ ਹੁੰਦੇ ਨੇ, ਉਹਨਾਂ ਦੇ ਮਨ ਦੇ ਵਿੱਚ ਗੁਰੂ ਦੀ ਬਾਣੀ ਚੱਲਦੀ ਹੈ, ਇੱਕ ਰਸ ਗੁਰੂ ਦਾ ਪਵਿੱਤਰ ਸ਼ਬਦ ਵੱਜਦਾ ਹੈ, ਫਿਰ ਗੁਰੂ ਦੇ ਸ਼ਬਦ ਦੇ ਰਾਹੀਂ ਉਹ ਪਰਮਾਤਮਾ ਵਿੱਚ ਸਮਾਏ ਰਹਿੰਦੇ ਨੇ। ਬਿਨ ਸਤਿਗੁਰ ਕਿਹੋ ਨਾ ਦੇਖਿਆ ਜਾਏ, ਗੁਰ ਕਿਰਪਾ ਕਰ ਆਪ ਦਿੱਤਾ ਦਿਖਾਏ। ਕਹਿੰਦੇ ਗੁਰੂ ਤੋਂ ਬਿਨਾਂ ਪਰਮਾਤਮਾ ਦਾ ਦੀਦਾਰ ਨਹੀਂ ਹੁੰਦਾ, ਗੁਰੂ ਹੀ ਕਿਰਪਾ ਕਰਕੇ ਜੀਵ ਨੂੰ ਪਰਮਾਤਮਾ ਦਾ ਦਰਸ਼ਨ ਕਰਾਉਂਦੇ ਨੇ। ਆਪੇ ਆਪ ਆਪ ਮਿਲ ਰਿਹਾ, ਸਹਜੇ ਸਹਿਜ ਸਮਾਵਣਿਆ। ਕਹਿੰਦੇ ਪਰਮਾਤਮਾ ਜੀਵ ਨੂੰ ਆਪ ਹੀ ਮੇਲ ਲੈਂਦੇ ਨੇ ਆਪਣੇ ਨਾਲ, ਫਿਰ ਉਹ ਜੀਵ ਆਤਮਿਕ ਅਡੋਲਤਾ ਵਿੱਚ ਟਿਕੇ ਰਹਿੰਦੇ ਨੇ।
ਗੁਰਮੁਖ ਹੋਵੈ ਸੋ ਏਕਸ ਸਿਉ ਲਿਵ ਲਾਏ, ਦੂਜਾ ਭਰਮ ਗੁਰ ਸ਼ਬਦ ਜਲਾਏ। ਕਹਿੰਦੇ ਜੋ ਜੀਵ ਗੁਰੂ ਦੇ ਸਨਮੁਖ ਹੁੰਦੇ ਨੇ, ਉਹ ਉਸ ਇੱਕ ਪਰਮਾਤਮਾ ਦੇ ਨਾਲ ਸੁਰਤ ਜੋੜਦੇ ਨੇ ਤੇ ਫਿਰ ਗੁਰੂ ਦੇ ਸ਼ਬਦ ਦੇ ਰਾਹੀਂ ਉਹ ਆਪਣੇ ਅੰਦਰੋਂ ਮਾਇਆ ਦਾ ਭਰਮ ਸਾੜ ਲੈਂਦੇ ਨੇ। ਕਾਇਆ ਅੰਦਰ ਵਣਜ ਕਰੇ ਵਾਪਾਰਾ, ਨਾਮ ਨਿਧਾਨ ਸੱਚ ਪਾਵਣਿਆ। ਕਹਿੰਦੇ ਜੋ ਜੀਵ ਆਪਣੀ ਕਾਇਆ ਸਰੂਪੀ ਸਰੀਰ ਦੇ ਅੰਦਰ ਵਪਾਰ ਕਰਦੇ ਨੇ ਉਸ ਸੱਚੇ ਦੇ ਨਾਮ ਦਾ, ਫਿਰ ਉਹ ਸੱਚੇ ਦਾ ਨਾਮ ਧਨ ਪਾ ਲੈਂਦੇ ਨੇ। ਗੁਰਮੁਖ ਕਰਨੀ ਹਰ ਕੀਰਤ ਸਾਰ, ਗੁਰਮੁਖ ਪਾਏ ਮੋਖ ਦੁਆਰ। ਕਹਿੰਦੇ ਗੁਰੂ ਦੀ ਸ਼ਰਨ ਪਿਆ ਜੀਵ ਨੂੰ ਪਤਾ ਲੱਗਦਾ ਕਿ ਸਭ ਤੋਂ ਜੋ ਸ੍ਰੇਸ਼ਟ ਕੰਮ ਹੈ ਕਰਨ ਵਾਲਾ, ਉਹ ਪਰਮਾਤਮਾ ਦੀ ਸਿਫਤ ਸਲਾਹ ਕਰਨਾ ਹੈ। ਫਿਰ ਗੁਰੂ ਦੀ ਸ਼ਰਨ ਪਿਆਂ ਹੀ ਜੀਵ ਮੁਕਤੀ ਦਾ ਦੁਆਰ ਪਾ ਲੈਂਦੇ ਨੇ, ਵਿਕਾਰਾਂ ਵੱਲੋਂ ਮੁਕਤੀ ਪਾ ਲੈਂਦੇ ਨੇ। ਅਨਦਿਨ ਰੰਗ ਰਤਾ ਗੁਣ ਗਾਵੈ, ਅੰਦਰ ਮਹਿਲ ਬੁਲਾਵਣਿਆ। ਕਹਿੰਦੇ ਜੋ ਜੀਵ ਪਰਮਾਤਮਾ ਦੇ ਪ੍ਰੇਮ ਵਿੱਚ ਰੰਗਿਆ ਹੁੰਦਾ, ਉਹ ਫਿਰ ਹਰ ਰੋਜ਼ ਹੀ ਪਰਮਾਤਮਾ ਦੇ ਗੁਣ ਗਾਉਂਦਾ ਤੇ ਪਰਮਾਤਮਾ ਦੀ ਸਿਫਤ ਸਲਾਹ ਦੇ ਸਦਕਾ ਫਿਰ ਉਹਨੂੰ ਪਰਮਾਤਮਾ ਦੀ ਦਰਗਾਹ ਦੇ ਵਿੱਚ ਸੱਦਾ ਮਿਲਦਾ ਤੇ ਆਦਰ ਮਿਲਦਾ। ਸਤਿਗੁਰ ਦਾਤਾ ਮਿਲੈ ਮਿਲਾਇਆ, ਪੂਰੇ ਭਾਗ ਮਨ ਸ਼ਬਦ ਵਸਾਇਆ। ਕਹਿੰਦੇ ਸਤਿਗੁਰੂ ਦਾਤਾ ਪਰਮਾਤਮਾ ਦਾ ਮੇਲਿਆ ਹੋਇਆ ਹੀ ਜੀਵ ਨੂੰ ਮਿਲਦਾ, ਜਿਨ੍ਹਾਂ ਦੇ ਵੱਡੇ ਭਾਗ ਨੇ, ਫਿਰ ਉਹ ਗੁਰੂ ਦੇ ਸ਼ਬਦ ਨੂੰ ਮਨ ਦੇ ਵਿੱਚ ਵਸਾਉਂਦੇ ਨੇ। ਨਾਨਕ ਨਾਮ ਮਿਲੈ ਵਡਿਆਈ, ਹਰ ਸੱਚੇ ਕੇ ਗੁਣ ਗਾਵਣਿਆ। ਨਾਨਕ ਜੀ ਕਹਿੰਦੇ ਨੇ ਜੋ ਹਰੀ ਸੱਚੇ ਪਰਮਾਤਮਾ ਦੇ ਗੁਣਾਂ ਦਾ ਗਾਇਨ ਕਰਦੇ ਨੇ, ਫਿਰ ਉਹਨਾਂ ਨੂੰ ਨਾਮ ਦੀ ਵਡਿਆਈ ਮਿਲਦੀ ਆ, ਨਾਮ ਦੀ ਦਾਤ ਮਿਲਦੀ ਆ। ਮਾਝ ਮਹੱਲਾ ਤੀਜਾ। ਆਪ ਵੰਝਾਏ ਤਾਂ ਸਭ ਕਿਛ ਪਾਏ, ਗੁਰ ਸਬਦੀ ਸੱਚੀ ਲਿਵ ਲਾਏ। ਹਾਂਜੀ ਸੰਗਤ ਜੀ, ਗੁਰੂ ਅਮਰਦਾਸ ਜੀ ਕਹਿੰਦੇ ਨੇ ਜੋ ਜੀਵ ਆਪਾ ਅੰਦਰੋਂ ਆਪਣੇ ਆਪਾ ਭਾਵ ਗਵਾ ਲੈਂਦੇ ਨੇ ਤਾਂ ਉਹਨਾਂ ਨੂੰ ਸਭ ਕੁਛ ਮਿਲਦਾ। ਸਭ ਕੁਛ ਕਿਹਨੂੰ ਕਹਿੰਦੇ ਨੇ? ਵਾਹਿਗੁਰੂ ਜੀ ਦੇ ਨਾਮ ਨੂੰ। ਫਿਰ ਕਹਿੰਦੇ ਉਹ ਗੁਰੂ ਦੇ ਸ਼ਬਦ ਰਾਹੀਂ ਉਸ ਸੱਚੇ ਦੇ ਨਾਲ ਸੁਰਤ ਜੋੜੀ ਰੱਖਦੇ ਨੇ। ਸੱਚ ਵਣੰਜੈ ਸੱਚ ਸੰਗਰੈ, ਸੱਚ ਵਾਪਾਰ ਕਰਾਵਣਿਆ।
ਜੋ ਗੁਰੂ ਦੇ ਸ਼ਬਦ ਦੇ ਨਾਲ ਲਿਵ ਲਾਉਂਦੇ ਨੇ, ਪਰਮਾਤਮਾ ਦਾ ਨਾਮ ਸਿਮਰਦੇ ਨੇ, ਫਿਰ ਉਹ ਸੱਚ ਦਾ ਹੀ ਵਪਾਰ ਕਰਦੇ ਨੇ, ਸੱਚਾ ਹੀ ਨਾਮ ਧਨ ਇਕੱਠਾ ਕਰਦੇ ਨੇ। ਇਹ ਕਹਿੰਦੇ ਵਪਾਰ ਉਹਨਾਂ ਕੋਲੋਂ ਸੱਚਾ ਪਰਮਾਤਮਾ ਹੀ ਕਰਵਾਉਂਦਾ। ਹਉ ਵਾਰੀ ਜੀਉ ਵਾਰੀ, ਹਰ ਗੁਣ ਅਨਦਿਨ ਗਾਵਣਿਆ। ਹਉ ਤੇਰਾ ਤੂੰ ਠਾਕਰ ਮੇਰਾ, ਸ਼ਬਦ ਵਡਿਆਈ ਦੇਵਣਿਆ। ਰਹਾਉ। ਕਹਿੰਦੇ ਮੈਂ ਵਾਰੇ ਜਾਵਾਂ, ਸਦਕੇ ਜਾਵਾਂ ਉਹਨਾਂ ਜੀਵਾਂ ਤੋਂ ਜੋ ਹਰ ਰੋਜ਼ ਹੀ ਪਰਮਾਤਮਾ ਦੇ ਗੁਣ ਗਾਉਂਦੇ ਨੇ। ਕਹਿੰਦੇ ਵਾਹਿਗੁਰੂ ਜੀ ਤੂੰ ਕਹਿੰਦੇ ਮੇਰਾ ਠਾਕੁਰ ਆ, ਕਹਿੰਦੇ ਮੈਂ ਤੇਰਾ ਸੇਵਕ ਆ, ਤੂੰ ਹੀ ਮੈਨੂੰ ਕਹਿੰਦੇ ਗੁਰੂ ਦੇ ਸ਼ਬਦ ਰਾਹੀਂ ਵਡਿਆਈ ਦਿੰਦਾ ਹੈ ਨਾਮ ਦੀ। ਵੇਲਾ ਵਖਤ ਸਭ ਸੁਹਾਇਆ, ਜਿਤ ਸੱਚਾ ਮੇਰੇ ਮਨ ਪਾਇਆ। ਕਹਿੰਦੇ ਜਦੋਂ ਸੱਚਾ ਪਰਮਾਤਮਾ ਮੇਰੇ ਮਨ ਨੂੰ ਚੰਗਾ ਲੱਗਿਆ, ਉਹੀ ਕਹਿੰਦੇ ਵਕਤ, ਉਹੀ ਕਹਿੰਦੇ ਵੇਲਾ, ਉਹੀ ਕਹਿੰਦੇ ਚੰਗਾ ਟਾਈਮ ਆ, ਉਹੀ ਸੋਭਾ ਵਾਲਾ ਟਾਈਮ ਆ, ਵਕਤ ਆ ਜਦੋਂ ਪਰਮਾਤਮਾ ਮੇਰੇ ਮਨ ਨੂੰ ਚੰਗਾ ਲੱਗ ਜਾਏ। ਸੱਚੇ ਸੇਵੀਐ ਸੱਚ ਵਡਿਆਈ, ਗੁਰ ਕਿਰਪਾ ਤੇ ਸੱਚ ਪਾਵਣਿਆ। ਕਹਿੰਦੇ ਇਹ ਪਰਮਾਤਮਾ ਗੁਰੂ ਦੀ ਕਿਰਪਾ ਨਾਲ ਹੀ ਮਿਲਦਾ, ਪਰਮਾਤਮਾ ਦਾ ਨਾਮ ਵੀ ਗੁਰੂ ਦੀ ਕਿਰਪਾ ਨਾਲ ਹੀ ਮਿਲਦਾ। ਕਹਿੰਦੇ ਸੱਚੇ ਦੀ ਸੇਵਾ ਕੀਤਿਆਂ ਸੱਚੀ ਵਡਿਆਈ ਮਿਲਦੀ ਆ। ਭਾਉ ਭੋਜਨ ਸਤਿਗੁਰ ਤੁਠੈ ਪਾਏ, ਅਨ ਰਸ ਚੂਕੈ ਹਰ ਰਸ ਮਨ ਵਸਾਏ। ਕਹਿੰਦੇ ਜਦੋਂ ਸਤਿਗੁਰ ਕਿਸੇ ਜੀਵ ਤੇ ਤਰੁੱਠਦੇ ਨੇ, ਪ੍ਰਸੰਨ ਹੁੰਦੇ ਨੇ, ਫਿਰ ਉਹਨਾਂ ਨੂੰ ਪਰਮਾਤਮਾ ਦੇ ਨਾਲ ਪਿਆਰ ਰੂਪੀ ਭੋਜਨ ਮਿਲਦਾ। ਫਿਰ ਕਹਿੰਦੇ ਉਹਨਾਂ ਦਾ ਹੋਰ ਸਾਰੇ ਪਦਾਰਥਾਂ ਦੇ, ਸੰਸਾਰਿਕ ਪਦਾਰਥਾਂ ਦੇ ਚਸਕੇ ਖਤਮ ਹੋ ਜਾਂਦੇ ਨੇ ਤੇ ਹਰੀ ਦੇ ਨਾਮ ਦਾ ਰਸ ਉਹਨਾਂ ਦੇ ਮਨ ਵਿੱਚ ਵਸ ਜਾਂਦਾ, ਸਰਬ ਸ੍ਰੇਸ਼ਟ ਰਸ ਉਹਨਾਂ ਨੂੰ ਚੰਗਾ ਲੱਗਦਾ। ਸੱਚ ਸੰਤੋਖ ਸਹਿਜ ਸੁਖ ਬਾਣੀ, ਪੂਰੇ ਗੁਰ ਤੇ ਪਾਵਣਿਆ। ਕਹਿੰਦੇ ਜੋ ਗੁਰੂ ਦੀ ਬਾਣੀ ਦੇ ਨਾਲ ਜੁੜਦੇ ਨੇ ਜੀਵ, ਕਹਿੰਦੇ ਫਿਰ ਉਹਨਾਂ ਨੂੰ ਸੱਚ, ਸੰਤੋਖ, ਸਹਿਜ, ਸੁੱਖ ਸਾਰੇ ਫਿਰ ਉਹਨਾਂ ਨੂੰ ਇਹ ਗੁਣ ਗੁਰੂ ਵੱਲੋਂ ਮਿਲਦੇ ਨੇ। ਸਤਿਗੁਰ ਨਾ ਸੇਵੈ ਮੂਰਖ ਅੰਧ ਗਵਾਰਾ, ਫਿਰ ਓਏ ਕਿੱਥੋਂ ਪਾਇਨ ਮੋਖ ਦੁਆਰਾ।
ਕਹਿੰਦੇ ਜੋ ਜੀਵ ਸਤਿਗੁਰ ਦੀ ਸ਼ਰਨ ਨਹੀਂ ਆਉਂਦੇ, ਕਹਿੰਦੇ ਮੂਰਖ ਨੇ, ਕਹਿੰਦੇ ਮਾਇਆ ਦੇ ਪਿਆਰ ਵਿੱਚ ਅੰਨ੍ਹੇ ਹੋਏ ਹੋਏ ਨੇ, ਫਿਰ ਕਿੱਥੋਂ ਕਹਿੰਦੇ ਉਹ ਮੁਕਤੀ ਦਾ ਦੁਆਰ ਪਾ ਲੈਣਗੇ, ਕਹਿੰਦੇ ਫਿਰ ਕਿੱਥੋਂ ਵਿਕਾਰਾਂ ਤੋਂ ਛੁਟਕਾਰਾ ਪਾ ਲੈਣਗੇ। ਮਰ ਮਰ ਜੰਮੈ ਫਿਰ ਫਿਰ ਆਵੈ, ਜਮ ਦਰ ਚੋਟਾਂ ਖਾਵਣਿਆ। ਕਹਿੰਦੇ ਫਿਰ ਉਹ ਚੁਰਾਸੀ ਦੇ ਗੇੜ ਦੇ ਵਿੱਚ ਪੈ ਜਾਂਦੇ ਨੇ, ਮੁੜ ਮੁੜ ਕੇ ਉਹਨਾਂ ਦਾ ਜਨਮ ਮਰਨ ਹੁੰਦਾ, ਫਿਰ ਜੰਮਾਂ ਦੇ ਦਰ 'ਤੇ ਸੱਟਾਂ ਸਹਾਰਦੇ ਨੇ। ਸਬਦੇ ਸਾਦ ਜਾਣੈ ਤਾਂ ਆਪ ਪਛਾਣੈ, ਨਿਰਮਲ ਬਾਣੀ ਸ਼ਬਦ ਵਖਾਣੈ। ਕਹਿੰਦੇ ਜਿਨ੍ਹਾਂ ਨੂੰ ਗੁਰੂ ਦੇ ਸ਼ਬਦ ਦੇ ਵਿੱਚ ਕਹਿੰਦੇ ਜਿਨ੍ਹਾਂ ਦਾ ਮਨ ਪਤੀਜਦਾ, ਫਿਰ ਕਹਿੰਦੇ ਉਹ ਆਪੇ ਦੀ ਪਛਾਣ ਕਰਦੇ ਨੇ, ਫਿਰ ਕਹਿੰਦੇ ਉਹ ਗੁਰੂ ਦੀ ਨਿਰਮਲ ਬਾਣੀ ਕਹਿੰਦੇ ਉਚਾਰਦੇ ਨੇ, ਗੁਰੂ ਦਾ ਸ਼ਬਦ ਉਚਾਰਦੇ ਨੇ। ਸੱਚੇ ਸੇਵ ਸਦਾ ਸੁਖ ਪਾਇਨ, ਨੌ ਨਿਧ ਨਾਮ ਮਨ ਵਸਾਵਣਿਆ। ਕਹਿੰਦੇ ਫਿਰ ਉਹ ਸੱਚੇ ਪਰਮਾਤਮਾ ਦੀ ਸੇਵਾ ਕਰਕੇ ਆਤਮਿਕ ਆਨੰਦ ਮਾਣਦੇ ਨੇ। ਕਹਿੰਦੇ ਪਰਮਾਤਮਾ ਦਾ ਨਾਮ ਉਹਨਾਂ ਲਈ ਇਸ ਤਰ੍ਹਾਂ ਹੁੰਦਾ ਜਿਵੇਂ ਸੰਸਾਰ ਦੇ ਨੌ ਨਿਧੀਆਂ, ਸੰਸਾਰ ਦੇ ਨੌ ਪਦਾਰਥਾਂ ਨੂੰ ਪਾ ਲੈਣਾ। ਸੋ ਥਾਨ ਸੁਹਾਇਆ ਜੋ ਹਰ ਮਨ ਪਾਇਆ। ਕਹਿੰਦੇ ਉਹੀ ਹਿਰਦਾ ਰੂਪੀ ਥਾਨ ਸਥਾਨ ਸੋਹਣਾ ਲੱਗਦਾ ਜਿਸ ਹਿਰਦੇ ਵਿੱਚ ਪਰਮਾਤਮਾ ਨੂੰ ਪਿਆਰ ਕੀਤਾ ਜਾਏ। ਸਤ ਸੰਗਤ ਬਹਿ ਹਰ ਗੁਣ ਗਾਇਆ। ਕਹਿੰਦੇ ਉਸ ਹਿਰਦੇ ਦੇ ਵਿੱਚ ਆਪਣੇ ਸਾਰੇ ਜਿਹੜੇ ਗਿਆਨ ਇੰਦਰੇ ਨੇ ਉਹਨਾਂ ਦੀ ਸਤਸੰਗ ਹੁੰਦਾ ਤੇ ਫਿਰ ਜੀਵ ਪਰਮਾਤਮਾ ਦੇ ਗੁਣ ਗਾਉਂਦਾ ਹੈ। ਅਨਦਿਨ ਹਰ ਸਾਲਾਹੇ ਸਾਚਾ, ਨਿਰਮਲ ਨਾਦ ਵਜਾਵਣਿਆ। ਉਹ ਜੀਵ ਜਿਹਦੇ ਹਿਰਦੇ ਵਿੱਚ ਪਰਮਾਤਮਾ ਵਸ ਗਿਆ, ਉਹ ਕਹਿੰਦੇ ਹਰ ਰੋਜ਼ ਹੀ ਪਰਮਾਤਮਾ ਦੀ ਸਿਫਤ ਸਲਾਹ ਕਰਦੇ ਨੇ। ਪਰਮਾਤਮਾ ਦੇ ਕਹਿੰਦੇ ਨਾਮ ਦਾ ਵਾਜਾ, ਪਵਿੱਤਰ ਵਾਜਾ ਉਹਨਾਂ ਦੇ ਹਿਰਦੇ ਵਿੱਚ ਵੱਜਦਾ ਰਹਿੰਦਾ। ਮਨਮੁਖ ਖੋਟੀ ਰਾਸ ਖੋਟਾ ਪਾਸਾਰਾ, ਕੂੜ ਕਮਾਵਨ ਦੁਖ ਲਾਗੈ ਭਾਰਾ। ਕਹਿੰਦੇ ਜੋ ਮਨ ਦੇ ਪਿੱਛੇ ਚੱਲਣ ਵਾਲੇ ਜੀਵ ਨੇ, ਕਹਿੰਦੇ ਉਹ ਸੰਸਾਰਿਕ ਨਾਸ਼ਵੰਤ ਪਦਾਰਥ ਇਕੱਠੇ ਕਰਦੇ ਨੇ। ਇਸ ਨੂੰ ਕਹਿੰਦੇ ਪਰਮਾਤਮਾ ਦੀ ਟਕਸਾਲ ਦੇ ਵਿੱਚ ਖੋਟੀ ਰਾਸ ਦੱਸਿਆ ਗਿਆ। ਕਹਿੰਦੇ ਫਿਰ ਉਹ ਕੂੜ ਦੀ ਕਮਾਈ ਕਰਦੇ ਨੇ ਤੇ ਉਹਨਾਂ ਨੂੰ ਦੁੱਖ ਸਹਾਰਨੇ ਪੈਂਦੇ ਨੇ। ਭਰਮੇ ਭੂਲੇ ਫਿਰਨ ਦਿਨ ਰਾਤੀ, ਮਰ ਜਨਮੈ ਜਨਮ ਗਵਾਵਣਿਆ।
ਫਿਰ ਕਹਿੰਦੇ ਉਹ ਮਾਇਆ ਦੇ ਭਰਮ ਦੇ ਵਿੱਚ ਦਿਨ ਰਾਤ ਭਟਕਦੇ ਨੇ ਤੇ ਇਸ ਤਰ੍ਹਾਂ ਕਹਿੰਦੇ ਜੰਮਣ ਮਰਨ ਦੇ ਚੱਕਰ ਵਿੱਚ ਪਏ ਰਹਿੰਦੇ ਨੇ ਤੇ ਮਨੁੱਖਾ ਜਨਮ ਜਿਹੜਾ ਹੈਗਾ ਇਹਨਾਂ ਦਾ ਨਿਸਫਲ ਹੀ ਚਲੇ ਜਾਂਦਾ। ਸੱਚਾ ਸਾਹਿਬ ਮੈਂ ਅਤਿ ਪਿਆਰਾ, ਪੂਰੇ ਗੁਰ ਕੈ ਸ਼ਬਦ ਆਧਾਰਾ। ਕਹਿੰਦੇ ਸੱਚਾ ਸਾਹਿਬ ਪਰਮਾਤਮਾ ਮੈਨੂੰ ਬਹੁਤ ਹੀ ਪਿਆਰਾ ਹੈ, ਕਹਿੰਦੇ ਮੈਨੂੰ ਗੁਰੂ ਦੇ ਸ਼ਬਦ ਦਾ ਹੀ ਆਸਰਾ ਹੈ। ਨਾਨਕ ਨਾਮ ਮਿਲੈ ਵਡਿਆਈ, ਦੁੱਖ ਸੁੱਖ ਸਮ ਕਰ ਜਾਣਨਿਆ। ਕਹਿੰਦੇ ਜਿਹੜੇ ਜੀਵ ਪਰਮਾਤਮਾ ਦੇ ਨਾਮ ਨੂੰ ਪਾ ਲੈਂਦੇ ਨੇ, ਉਹਨਾਂ ਨੂੰ ਨਾਮ ਦੀ ਸੋਭਾ ਮਿਲਦੀ ਆ, ਕਹਿੰਦੇ ਉਹ ਸੰਸਾਰਕ ਸੁੱਖ ਨੂੰ ਤੇ ਦੁੱਖ ਨੂੰ ਇੱਕੋ ਜਿਹਾ ਜਾਣਦੇ ਨੇ, ਦੁੱਖ ਸੁੱਖ ਨੂੰ ਬਰਾਬਰ ਸਮਝਦੇ ਨੇ, ਕਿਸੇ ਤੋਂ ਘਬਰਾਉਂਦੇ ਨਹੀਂ ਗੇ। ਮਾਝ ਮਹੱਲਾ ਤੀਜਾ। ਤੇਰੀਆਂ ਖਾਣੀ ਤੇਰੀਆਂ ਬਾਣੀ, ਬਿਨ ਨਾਵੈ ਸਭ ਭਰਮ ਭੁਲਾਣੀ। ਕਹਿੰਦੇ ਗੁਰੂ ਅਮਰਦਾਸ ਜੀ, ਹੇ ਪਾਤਸ਼ਾਹ, ਹੇ ਪਰਮਾਤਮਾ ਜੀ, ਇਹ ਤੇਰੀਆਂ ਹੀ ਕਹਿੰਦੇ ਜਿਹੜੀਆਂ ਜਗਤ ਦੀ ਰਚਨਾ ਹੈਗੀ, ਤੇਰੀਆਂ ਹੀ ਖਾਣੀਆਂ ਨੇ ਜਿਹੜੀਆਂ ਅੰਡਜ, ਜੇਰਜ, ਸੇਤਜ, ਇਹ ਸਾਰੇ ਜੀਵ ਤੇਰੇ ਹੀ ਬਣਾਏ ਹੋਏ ਨੇ, ਇਹਨਾਂ ਸਾਰਿਆਂ ਦੀ ਬਣਤਰ ਤੇਰੀ ਹੀ ਬਣਾਈ ਹੋਈ ਹੈ। ਪਰ ਕਹਿੰਦੇ ਸ੍ਰਿਸ਼ਟੀ ਤੇਰੇ ਨਾਮ ਦੇ ਵਿੱਚ ਲੱਗਣ ਤੋਂ ਬਿਨਾਂ ਸਾਰੀ ਮਾਇਆ ਦੇ ਭਰਮ ਵਿੱਚ ਭੁੱਲੀ ਹੋਈ ਹੈ। ਗੁਰ ਸੇਵਾ ਤੇ ਹਰ ਨਾਮ ਪਾਇਆ, ਬਿਨ ਸਤਿਗੁਰ ਕੋਇ ਨ ਪਾਵਣਿਆ। ਕਹਿੰਦੇ ਗੁਰੂ ਦੀ ਸ਼ਰਨ ਪਿਆਈ ਹਰੀ ਦਾ ਨਾਮ ਮਿਲਦਾ ਹੈ, ਹਰੀ ਦਾ ਨਾਮ ਸਤਿਗੁਰ ਦੀ ਸ਼ਰਨ ਤੋਂ ਬਿਨਾਂ ਨਹੀਂ ਪਾ ਸਕਦੇ। ਹਉ ਵਾਰੀ ਜੀਉ ਵਾਰੀ, ਹਰ ਸੇਤੀ ਚਿਤ ਲਾਵਣਿਆ। ਕਹਿੰਦੇ ਪਰਮਾਤਮਾ ਦੇ ਨਾਲ ਚਿੱਤ ਜੋੜਨ ਵਾਲਿਆਂ ਦੇ ਮੈਂ ਸਦਕੇ ਜਾਵਾਂ, ਮੈਂ ਕੁਰਬਾਨ ਜਾਵਾਂ। ਹਰ ਸੱਚਾ ਗੁਰ ਭਗਤੀ ਪਾਈਐ, ਸਹਜੇ ਮਨ ਵਸਾਵਣਿਆ। ਰਹਾਉ। ਕਹਿੰਦੇ ਉਹ ਸੱਚਾ ਹਰੀ, ਉਹ ਸੱਚਾ ਪਰਮਾਤਮਾ ਕਹਿੰਦੇ ਗੁਰੂ ਦੁਆਰਾ ਭਗਤੀ ਕੀਤਿਆਂ ਹੀ ਪਾ ਹੁੰਦਾ ਹੈ। ਫਿਰ ਕਹਿੰਦੇ ਆ ਉਹ ਸਹਿਜੇ ਹੀ ਕਹਿੰਦੇ ਮਨ ਵਿੱਚ ਆ ਕੇ ਵਸ ਜਾਂਦਾ ਹੈ। ਸਤਿਗੁਰ ਸੇਵੇ ਤਾਂ ਸਭ ਕਿਛ ਪਾਏ, ਜੇਹੀ ਮਨਸਾ ਕਰ ਲਾਗੈ ਤੇਹਾ ਫਲ ਪਾਏ। ਕਹਿੰਦੇ ਜੋ ਜੀਵ ਸਤਿਗੁਰ ਦੀ ਸ਼ਰਨ ਆਉਂਦੇ ਨੇ, ਸਤਿਗੁਰ ਦੀ ਦੱਸੀ ਹੋਈ ਸੇਵਾ ਭਗਤੀ ਕਰਦੇ ਨੇ, ਉਹ ਸਭ ਕੁਛ ਹੀ ਪਾ ਲੈਂਦੇ ਨੇ, ਸਭ ਕੁਛ ਉਹਨਾਂ ਨੂੰ ਮਿਲ ਜਾਂਦਾ, ਮਨੋਂ ਮੰਗੀਆਂ ਮੁਰਾਦਾਂ ਮਿਲ ਜਾਂਦੀਆਂ ਨੇ। ਪਰ ਕਹਿੰਦੇ ਜਿਹੋ ਜਿਹੀ ਉਹ ਮਨ ਦੇ ਵਿੱਚ ਇੱਛਾ ਰੱਖ ਕੇ ਗੁਰੂ ਦੇ ਲੜ ਲੱਗਦੇ ਨੇ, ਉਹੋ ਜਿਹੇ ਫਲ ਉਹਨਾਂ ਨੂੰ ਪ੍ਰਾਪਤ ਹੁੰਦੇ ਨੇ।
ਸਤਿਗੁਰ ਦਾਤਾ ਸਭਨਾ ਵਥੂ ਕਾ, ਪੂਰੈ ਭਾਗ ਮਿਲਾਵਣਿਆ। ਕਹਿੰਦੇ ਸਤਿਗੁਰ ਜੀ ਕੋਲ ਸਾਰੇ ਹੀ ਪਦਾਰਥ ਨੇ ਦੇਣ ਲਈ, ਸਭ ਸਾਰੇ ਪਦਾਰਥਾਂ ਦਾ ਦਾਤਾ ਸਤਿਗੁਰ ਜੀ ਆ, ਪਰ ਕਹਿੰਦੇ ਜਿਨ੍ਹਾਂ ਦੇ ਵੱਡੇ ਭਾਗ ਨੇ ਪਰਮਾਤਮਾ ਦੁਆਰਾ, ਉਹਨਾਂ ਦਾ ਹੀ ਗੁਰੂ ਨਾਲ ਮੇਲ ਹੁੰਦਾ। ਇਹ ਮਨ ਮੈਲਾ ਇਕ ਨਾ ਧਿਆਏ, ਅੰਤਰ ਮੈਲ ਲਾਗੀ ਬਹੁ ਦੂਜੈ ਪਾਏ। ਕਹਿੰਦੇ ਜਿਹੜਾ ਇਹ ਚੰਚਲ ਮਨ ਆ, ਇਹ ਉਸ ਇੱਕ ਪਰਮਾਤਮਾ ਨੂੰ ਧਿਆਉਂਦਾ ਨਹੀਂ ਹੈਗਾ, ਫਿਰ ਇਹਨੂੰ ਵਿਕਾਰਾਂ ਦੀ ਮੈਲ ਲੱਗ ਜਾਂਦੀ ਆ। ਜਦੋਂ ਜੀਵ ਕਹਿੰਦੇ ਮਾਇਆ ਦੇ ਕਹਿੰਦੇ ਮੋਹ ਦੇ ਵਿੱਚ ਫਸਦੇ ਨੇ, ਫਿਰ ਉਹਨਾਂ ਦੇ ਅੰਤਰ ਆਤਮੇ ਵਿਕਾਰਾਂ ਦੀ ਮੈਲ ਲੱਗ ਜਾਂਦੀ ਆ। ਤਟ ਤੀਰਥ ਦਿਸੰਤਰ ਪਵੈ, ਅਹੰਕਾਰੀ ਹੋਰ ਵਧੇਰੈ, ਹਉਮੈ ਮਲ ਲਾਵਣਿਆ। ਕਹਿੰਦੇ ਜੀਵ ਸੋਚਦੇ ਨੇ ਕਿ ਅਸੀਂ ਤੀਰਥਾਂ 'ਤੇ ਇਸ਼ਨਾਨ ਕਰੀਏ, ਕਹਿੰਦੇ ਦਸੀਂ ਪਾਸੀਂ ਕਹਿੰਦੇ ਉਹ ਤੀਰਥਾਂ 'ਤੇ ਇਸ਼ਨਾਨ ਕਰਦੇ ਨੇ, ਪਰ ਇਹਦੇ ਨਾਲ ਅੰਦਰ ਹੰਕਾਰ ਹੋਰ ਵੱਧ ਜਾਂਦਾ। ਸੋਚਦੇ ਨੇ ਕਿ ਅਸੀਂ ਤੀਰਥਾਂ 'ਤੇ ਇਸ਼ਨਾਨ ਕਰਕੇ ਪਵਿੱਤਰ ਬਣ ਗਏ, ਅਸੀਂ ਕੋਈ ਵੱਡੀ ਧਾਰਮਿਕ ਕਮਾਈ ਕਰ ਲਈ, ਸਗੋਂ ਹਉਮੈ ਦੀ ਮੈਲ ਮਨ ਨੂੰ ਹੋਰ ਲੱਗ ਜਾਂਦੀ ਆ। ਸਤਿਗੁਰ ਸੇਵੇ ਤਾਂ ਮਲ ਜਾਏ, ਜੀਵਤ ਮਰੈ ਹਰ ਸਿਉ ਚਿਤ ਲਾਏ। ਕਹਿੰਦੇ ਜੇ ਜੀਵ ਸਤਿਗੁਰ ਦੀ ਸ਼ਰਨ ਆਉਂਦੇ ਨੇ, ਫਿਰ ਮਨ ਵਿੱਚੋਂ ਵਿਕਾਰਾਂ ਦੀ ਮੈਲ ਖਤਮ ਹੋ ਜਾਂਦੀ ਆ। ਜੋ ਕਹਿੰਦੇ ਵਾਹਿਗੁਰੂ ਜੀ ਦੇ ਨਾਲ ਆਪਣਾ ਹਿਰਦਾ ਜੋੜਦੇ ਨੇ, ਫਿਰ ਕਹਿੰਦੇ ਉਹ ਵਿਕਾਰਾਂ ਵੱਲੋਂ ਆਪਣ ਆਪਾ ਕਹਿੰਦੇ ਮਾਰ ਕੇ ਫਿਰ ਉਹ ਆਤਮਿਕ ਜੀਵਨ ਜਿਉਂਦੇ ਨੇ। ਹਰ ਨਿਰਮਲ ਸੱਚ ਮੈਲ ਨਾ ਲਾਗੈ, ਸੱਚ ਲਾਗੈ ਮੈਲ ਗਵਾਵਣਿਆ। ਕਹਿੰਦੇ ਪਰਮਾਤਮਾ ਜੀ ਪਵਿੱਤਰ ਆ, ਪਰਮਾਤਮਾ ਜੀ ਨੂੰ, ਹਰੀ ਨੂੰ ਕੋਈ ਮੈਲ ਨਹੀਂ ਲੱਗਦੀ। ਫਿਰ ਕਹਿੰਦੇ ਜੋ ਉਸ ਪਰਮਾਤਮਾ ਦੇ ਲੜ ਲੱਗ ਜਾਂਦੇ ਨੇ, ਫਿਰ ਉਹਨਾਂ ਨੂੰ ਵੀ ਨਹੀਂ ਮੈਲ ਲੱਗਦੀ, ਉਹ ਵੀ ਆਪਣੀ ਸਾਰੀ ਮੈਲ ਖਤਮ ਕਰ ਲੈਂਦੇ ਨੇ, ਕਿਉਂਕਿ ਪਰਮਾਤਮਾ ਜੀ ਨਾਲ ਜੁੜੇ ਨੇ ਜੋ ਨਿਰਮਲ ਆ, ਫਿਰ ਉਹ ਵੀ ਨਿਰਮਲ ਹੋ ਜਾਂਦੇ ਨੇ। ਬਾਝ ਗੁਰੂ ਹੈ ਅੰਧ ਗੁਬਾਰਾ। ਕਹਿੰਦੇ ਗੁਰੂ ਦੀ ਸ਼ਰਨ ਆਉਣ ਤੋਂ ਬਿਨਾਂ ਜੀਵ ਮਾਇਆ ਦੇ ਹਨੇਰੇ ਵਿੱਚ ਹੈ। ਅਗਿਆਨੀ ਅੰਧਾ ਅੰਧ ਅੰਧਾਰਾ। ਫਿਰ ਕਹਿੰਦੇ ਉਹਨੂੰ ਕੋਈ ਗਿਆਨ ਨਹੀਂ ਹੈਗਾ, ਉਹਨੂੰ ਸਿਰਫ ਮਾਇਆ ਦੇ ਮੋਹ ਦਾ ਹਨੇਰਾ ਹੀ ਉਹਨੂੰ ਦਿਸਦਾ।
ਬਿਸਟਾ ਕੇ ਕੀੜੇ ਬਿਸਟਾ ਕਮਾਵੈ, ਫਿਰ ਬਿਸਟਾ ਮਾਹੇ ਪਚਾਵਣਿਆ। ਕਹਿੰਦੇ ਜਿਹੜੇ ਜੀਵ ਪਰਮਾਤਮਾ ਦੇ ਲੜ ਨਹੀਂ ਲੱਗਦੇ, ਗੁਰੂ ਦੀ ਸ਼ਰਨ ਨਹੀਂ ਆਉਂਦੇ, ਕਹਿੰਦੇ ਉਹ ਇੱਦਾਂ ਹੁੰਦੇ ਨੇ ਜਿਵੇਂ ਗੰਦ ਦੇ ਕੀੜੇ, ਗੰਦ ਲਈ ਉਹ ਕਮਾਈ ਕਰਦੇ ਨੇ ਤੇ ਫਿਰ ਗੰਦ ਵਿੱਚ ਹੀ ਦੁਖੀ ਹੋਏ ਰਹਿੰਦੇ ਨੇ। ਮੁਕਤੇ ਸੇਵੈ ਮੁਕਤਾ ਹੋਵੈ। ਕਹਿੰਦੇ ਜੋ ਜੀਵ ਵਿਕਾਰਾਂ ਤੋਂ ਮੁਕਤ ਗੁਰੂ ਦੀ ਸੇਵਾ ਕਰਦੇ ਨੇ, ਫਿਰ ਉਹ ਵੀ ਮੁਕਤ ਹੋ ਜਾਂਦੇ ਨੇ। ਹਉਮੈ ਮਮਤਾ ਸਭ ਦੇ ਖੋਵੈ। ਕਹਿੰਦੇ ਫਿਰ ਗੁਰੂ ਦੇ ਸ਼ਬਦ ਰਾਹੀਂ ਉਹ ਅਹੰਕਾਰ, ਹਉਮੈ, ਅਪਣੱਤ ਇਹਨੂੰ ਖਤਮ ਕਰ ਲੈਂਦੇ ਨੇ। ਅਨਦਿਨ ਹਰਿ ਜੀਉ ਸੱਚਾ ਸੇਵੀ, ਪੂਰੈ ਭਾਗ ਗੁਰ ਪਾਵਣਿਆ। ਕਹਿੰਦੇ ਜੋ ਵੱਡੇ ਭਾਗਾਂ ਵਾਲੇ ਨੇ, ਉਹਨਾਂ ਨੂੰ ਪਰਮਾਤਮਾ ਜੀ ਗੁਰੂ ਨਾਲ ਮਿਲਾਉਂਦੇ ਨੇ। ਫਿਰ ਕਹਿੰਦੇ ਉਹ ਹਰ ਰੋਜ਼ ਹੀ ਉਸ ਸੱਚੇ ਪਰਮਾਤਮਾ ਦੀ, ਹਰੀ ਦੀ ਸੇਵਾ ਭਗਤੀ ਕਰਦੇ ਨੇ। ਆਪੇ ਬਖਸ਼ੇ ਮੇਲ ਮਿਲਾਏ, ਪੂਰੇ ਗੁਰ ਤੇ ਨਾਮ ਨਿਧ ਪਾਏ। ਕਹਿੰਦੇ ਜਦੋਂ ਪਰਮਾਤਮਾ ਜੀ ਕਿਸੇ ਜੀਵ ਤੇ ਕਿਰਪਾ ਕਰਦੇ ਨੇ ਤਾਂ ਗੁਰੂ ਨਾਲ ਮੇਲ ਕਰਾਉਂਦੇ ਨੇ। ਫੇਰ ਕਹਿੰਦੇ ਉਸ ਜੀਵ ਨੂੰ ਗੁਰੂ ਤੋਂ ਨਾਮ ਨਿਧੀ ਪ੍ਰਾਪਤ ਹੁੰਦੀ ਆ। ਨਾਮ ਜੋ ਨੌ ਨਿਧੀਆਂ ਦੇ ਖਜ਼ਾਨੇ ਆ, ਉਹ ਫਿਰ ਗੁਰੂ ਤੋਂ ਜੀਵ ਨੂੰ ਪ੍ਰਾਪਤ ਹੁੰਦਾ ਨਾਮ। ਸੱਚੇ ਨਾਮ ਸਦਾ ਮਨ ਸੱਚਾ, ਸੱਚ ਸੇਵੇ ਦੁੱਖ ਗਵਾਵਣਿਆ। ਕਹਿੰਦੇ ਜੋ ਜੀਵ ਸੱਚੇ ਦੇ ਨਾਮ ਨਾਲ ਜੁੜਦੇ ਨੇ, ਫਿਰ ਉਹਨਾਂ ਦਾ ਮਨ ਸਦਾ ਸੱਚਾ ਰਹਿੰਦਾ। ਕਹਿੰਦੇ ਸੱਚੇ ਦੀ ਸੇਵਾ ਭਗਤੀ ਕਰਕੇ ਉਹਨਾਂ ਦੇ ਸਾਰੇ ਦੁੱਖ ਖਤਮ ਹੋ ਜਾਂਦੇ ਨੇ। ਸਦਾ ਹਜੂਰ ਦੂਰ ਨਾ ਜਾਣੋ, ਗੁਰ ਸਬਦੀ ਹਰ ਅੰਤਰ ਪਛਾਣੋ। ਕਹਿੰਦੇ ਪਰਮਾਤਮਾ ਹਮੇਸ਼ਾ ਅੰਗ ਸੰਗ ਆ, ਉਹਨੂੰ ਕਦੇ ਦੂਰ ਵਸਦਾ ਨਾ ਸਮਝੋ, ਉਹਨੂੰ ਆਪਦੇ ਅੰਦਰ ਆਤਮੇ ਗੁਰੂ ਦੇ ਸ਼ਬਦ ਰਾਹੀਂ ਪਛਾਣ ਲਓ। ਕਹਿੰਦੇ ਅੰਦਰ ਹੀ ਵਸਦਾ। ਕਹਿੰਦੇ ਨਾਨਕ ਨਾਮ ਮਿਲੈ ਵਡਿਆਈ, ਪੂਰੇ ਗੁਰ ਤੇ ਪਾਵਣਿਆ। ਹਾਂਜੀ ਸੰਗਤ ਜੀ, ਨਾਨਕ ਜੀ ਕਹਿੰਦੇ ਨੇ ਜਦੋਂ ਨਾਮ ਮਿਲ ਜਾਂਦਾ ਫਿਰ ਜੀਵ ਨੂੰ ਸੋਭਾ ਮਿਲਦੀ ਆ, ਵਡਿਆਈ ਮਿਲਦੀ ਆ, ਤੇ ਜਿਹੜਾ ਨਾਮ ਆ ਉਹ ਪੂਰੇ ਗੁਰੂ ਤੋਂ ਹੀ ਮਿਲ ਸਕਦਾ, ਪੂਰੇ ਗੁਰੂ ਕੋਲੋਂ ਹੀ ਪਾਇਆ ਜਾ ਸਕਦਾ। ਫਿਰ ਆਪਾਂ ਗੁਰੂ ਦੀ ਸ਼ਰਨ ਲਈਏ, ਗੁਰੂ ਦੀ ਸੇਵਾ ਭਗਤੀ ਕਰੀਏ, ਗੁਰੂ ਦੀ ਦੱਸੀ ਹੋਈ ਕਾਰ ਕਰੀਏ।
ਹਾਂਜੀ ਸੰਗਤ ਜੀ, ਇੰਨੀ ਸੇਵਾ ਪ੍ਰਵਾਨ ਕਰਨੀ ਜੀ। ਵਿਚਾਰਾਂ ਦੀ ਸਾਂਝ ਪਾਉਂਦਿਆਂ ਹੋਈਆਂ ਅਨੇਕਾਂ ਗਲਤੀਆਂ, ਭੁੱਲਾਂ ਚੁੱਕਾਂ ਮੇਰੀਆਂ ਮਾਫ ਕਰਨੀਆਂ ਜੀ। ਸਤਿਗੁਰੂ ਜੀ, ਪਰਮੇਸ਼ਰ ਜੀ, ਆਪ ਦੀ ਧੁਰ ਕੀ ਬਾਣੀ ਦੀ ਵਿਚਾਰ ਕਰਦਿਆਂ ਹੋਈਆਂ ਬੇਅੰਤ ਬੇਅੰਤ ਗਲਤੀਆਂ ਇਸ ਬੱਚੀ ਦੀਆਂ ਬਖਸ਼ ਦਿਓ ਜੀ। ਅੱਗੇ ਤੋਂ ਸੁਮੱਤ ਬਖਸ਼ਿਓ ਸਤਿਗੁਰੂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਵਾਹਿਗੁਰੂ ਜੀ, ਵਾਹਿਗੁਰੂ, ਵਾਹਿਗੁਰੂ।